ਚਲੋ ਫਿਰ ਸ਼ੁਰੂ ਕਰਦੇ ਹਾਂ। ਇਹ ਆ ਗਿਆ ਜੀ ਸਾਡਾ ਪਹਿਲਾ ਐਜ ਸਟਿਚ। ਐਜ ਸਟਿਚ ਅਸੀਂ ਜਿਹੜਾ ਆ ਉਹ ਸਿੱਧਾ ਬੁਣ ਲਿਆ, ਸਿੱਧੇ ਪਾਸਿਓਂ ਸਿੱਧਾ, ਪੁੱਠੇ ਪਾਸੇ ਪੁੱਠਾ ਬੁਣਾਂਗੇ। ਹੁਣ ਕੀ ਕੀਤਾ, ਇੱਥੇ ਜਿਹੜਾ ਮੈਂ ਗੈਪ ਪਾਣਾ ਨਾ, ਮੈਂ ਚਾਰ ਤੁਹਾਨੂੰ ਦੱਸਿਆ, ਮੈਂ ਇਸ ਵਾਰੀ ਚਾਰ ਕੁੰਡਿਆਂ ਦਾ ਗੈਪ ਪਾ ਰਹੇ ਹਾਂ, ਤਿੰਨ ਤਿੰਨ ਦਾ ਡਿਜ਼ਾਈਨ ਨਹੀਂ ਕਰ ਰਹੇ ਆਪਾਂ, ਠੀਕ ਹੈ। ਤਿੰਨ ਤਿੰਨ ਦਾ ਵੀ ਕਰ ਸਕਦੇ ਹਾਂ, ਆਪਣੀ ਮਰਜ਼ੀ ਆ, ਇਹ ਵਾਲੀ ਆਪਣੀ ਮਰਜ਼ੀ ਆ ਕਿ ਕਿੱਦਾਂ ਕਰਨਾ। ਇਹ ਮੈਂ ਚਾਰ ਦਾ ਗੈਪ ਕਰ ਦਿੱਤਾ। ਚਾਰ ਦੇ ਗੈਪ ਕਰਨ ਤੋਂ ਬਾਅਦ ਅਸੀਂ ਕੀ ਕਰਨਾ, ਇਹ ਅਸੀਂ ਇੱਕ ਕੁੰਡਾ ਜਿਹੜਾ ਆ ਸਿੱਧਾ ਬੁਣ ਲੈਣਾ, ਠੀਕ ਹੈ ਜੀ। ਇਹ ਸਿੱਧਾ ਬੁਣ ਲਿਆ ਇਹਨੂੰ ਤੇ ਇਹਨੂੰ ਅਸੀਂ ਇਦਾਂ ਉਤਾਰ ਕੇ ਇਹ ਜਿਹੜਾ ਸਾਡਾ ਕੁੰਡਾ, ਪਿਛਲਾ ਕੁੰਡਾ, ਜਿਹੜਾ ਮਤਲਬ ਪਹਿਲਾ ਕੁੰਡਾ ਇਧਰੋਂ, ਉਹਨੂੰ ਅਸੀਂ ਇਸ ਤਰੀਕੇ ਨਾਲ ਲਿਆ ਤੇ ਇਹਨੂੰ ਅਸੀਂ ਸ਼ਿਫਟ ਕਰਤਾ, ਠੀਕ ਹੈ ਜੀ। ਇਹ ਸਿੱਧਾ ਲਿਆ, ਇਸ ਕੁੰਡੇ ਨੂੰ ਪਿੱਛੇ ਲੈ ਗਏ, ਲੇਕਿਨ ਹੁਣ ਦੇਖੋ ਬੁਣਨਾ ਕਿੱਦਾਂ ਬੁਣਨਾ, ਅਸੀਂ ਇਹਨੂੰ ਸਿੱਧੇ ਤਰੀਕੇ ਨਾਲ ਸਿੱਧਾ ਹੀ ਬੁਣਨਾ ਆ, ਇੱਦਾਂ ਬੁਣਨਾ, ਅਜੇ ਕੁਛ ਇਦਾਂ ਨਹੀਂ ਪਤਾ ਲੱਗੇਗਾ। ਫਿਰ ਅਸੀਂ ਚਾਰ ਦਾ ਗੈਪ ਪਾ ਦਿੰਨੇ ਆ, ਕਿਉਂਕਿ ਆਪਾਂ ਜਲਦੀ ਜਲਦੀ ਕੋਟੀ ਬਣਾਉਣੀ ਆ, ਤਾਂ ਆਪਾਂ ਚਾਰ ਦਾ ਗੈਪ ਰੱਖ ਲੈਂਦੇ ਆ। ਦੋ, ਤਿੰਨ, ਚਾਰ, ਫੇਰ ਆ ਗਏ, ਇੱਕ ਕੁੰਡਾ ਅਸੀਂ ਸਿੱਧਾ ਬੁਣ ਲਿਆ, ਠੀਕ ਹੈ। ਇਹ ਜਿਹੜੇ ਆ ਇਹਨੂੰ ਅਸੀਂ ਇਸ ਤਰੀਕੇ ਨਾਲ ਪਾ ਕੇ ਇਹਨੂੰ ਪਿੱਛੇ ਲੈ ਕੇ ਜਾਣਾ, ਉਹਨੂੰ ਅਸੀਂ ਅੱਗੇ ਲੈ ਕੇ ਆਣਾ। ਹੁਣ ਧਿਆਨ ਦਿਓ ਕਿ ਇਹ ਵਾਲਾ ਕੁੰਡਾ ਜਿਹੜਾ ਇਹਨੂੰ ਅਸੀਂ ਬੁਣਨਾ ਨਹੀਂ ਆ, ਇਸ ਕੁੰਡੇ ਨੂੰ ਬੁਣਨਾ ਜਿਹੜਾ ਪਿੱਛੇ ਲੈ ਕੇ ਗਏ ਆ, ਸਿਰਫ ਉਹਨੂੰ ਬੁਣਨਾ, ਇਹ ਵਾਲਾ ਖਾਲੀ ਜਾਣਾ ਵਿੱਚ ਵਾਲਾ, ਠੀਕ ਹੈ ਜੀ। ਇਹ ਫੇਰ ਚਾਰ ਆ ਗਏ ਸਾਡੇ, ਇੱਕ, ਦੋ, ਤਿੰਨ, ਇਹ ਚਾਰ। ਚਾਰ ਤੋਂ ਬਾਅਦ ਫੇਰ ਇੱਕ ਕੁੰਡਾ ਅਸੀਂ ਬੁਣ ਲਿਆ, ਕਿਉਂਕਿ ਇਹ ਤਿੰਨ ਕੁੰਡਿਆਂ ਦਾ ਇੱਥੇ ਡਿਜ਼ਾਈਨ ਹੈ ਨਾ, ਤੇ ਇਹ ਬੁਣ ਲਿਆ। ਇਹਨੂੰ ਅਸੀਂ ਫੇਰ ਅਸੀਂ ਇੱਦਾਂ ਕਰਕੇ ਇਹਨੂੰ ਪਿੱਛੇ ਲੈ ਗਏ, ਇਹਨੂੰ ਪਿੱਛੇ ਲੈ ਜਾਣਾ ਔਰ ਪਿਛਲੇ ਵਾਲੇ ਨੂੰ ਅਸੀਂ ਇੱਦਾਂ ਲੈ ਆਉਣਾ, ਪਰ ਇਹਨੂੰ ਬੁਣਨਾ ਨਹੀਂ। ਕਿਹੜੇ ਵਾਲੇ ਨੂੰ? ਜਿਹੜਾ ਅਸੀਂ ਪਿੱਛੋਂ ਅੱਗੇ ਲਿਆਂਦਾ, ਇਹਨੂੰ ਬੁਣਨਾ, ਪਿੱਛੋਂ ਨਹੀਂ ਬੁਣਨਾ, ਅੱਗਿਓਂ ਹੀ ਬੁਣਨਾ, ਇੱਦਾਂ ਇਹ ਚੀਜ਼ ਆਣੀ ਹੈ, ਠੀਕ ਹੈ। ਫੇਰ ਆ ਗਏ ਅਸੀਂ ਚਾਰ ਤੇ, ਇੱਕ, ਦੋ, ਤਿੰਨ, ਚਾਰ, ਇਹ ਗਏ। ਇੱਥੋਂ ਅਸੀਂ ਇੱਕ ਸਿੱਧਾ ਬੁਣਿਆ, ਇਹ ਦੋ ਕੁੰਡੇ ਸਾਡੇ, ਇਹਨੂੰ ਅਸੀਂ ਫੇਰ ਪਿੱਛੇ ਲੈ ਗਏ। ਪਿਛਲੇ ਵਾਲੇ ਨੂੰ ਨਹੀਂ ਬੁਣਨਾ, ਅੱਗੇ ਵਾਲੇ ਨੂੰ ਐਦਾਂ ਅੱਗਿਓਂ ਬੁਣ ਲੈਣਾ, ਇੱਦਾਂ ਕਰਕੇ, ਠੀਕ ਹੈ। ਇਹ ਸਾਡਾ ਐਜ ਸਟਿਚ ਹੈ, ਇਹਨੂੰ ਅਸੀਂ ਸਿੱਧਾ ਬੁਣ ਲੈਣਾ। ਇਹ ਇੱਕ ਸਿਲਾਈ ਸਾਡੀ ਸਿੱਧੀ ਸਿਲਾਈ ਜਿਹੜੀ ਆ, ਇਹ ਸਾਡੀ ਸਿੱਧੀ ਸਿਲਾਈ ਪੂਰੀ ਹੋ ਗਈ। ਇਹ ਦੇਖੋ, ਇਹ ਦੋਨਾਂ ਤੇ ਕਿੰਨਾ ਸੋਹਣਾ ਲੱਗਦਾ। ਇਹ ਰੈੱਡ ਕਲਰ ਤੇ ਬਣਾਇਆ, ਛੋਟੀ ਹੈ ਬਰੀਕ ਉੱਨ ਹੈ, ਇਹ ਥੋੜੀ ਮੋਟੀ ਉੱਨ ਹੈ। ਇਹ ਦੇਖੋ ਕਿੰਨਾ ਸੋਹਣਾ ਲਵਲੀ ਡਿਜ਼ਾਈਨ, ਮੋਟੀ ਮੋਟੀ ਕੇਬਲ ਆਈ ਹੈ ਸਾਡੀ। ਇਹ ਤੁਸੀਂ ਗੈਪ ਕੱਟ ਸਕ ਘੱਟ ਕਰ ਸਕਦੇ ਆ, ਜ਼ਿਆਦਾ ਕਰ ਸਕਦੇ ਆ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਸਕਦੇ ਹੋ।